ਆਹ ਦੋ ਮੂੰਹ ਕਰਕੇ ਖੜ ਗਈਆਂ, ਕਹਿੰਦੀ ਬਣਾ ਸਾਡੀ ਵੀਡੀਓ। ਇੱਕ ਜਾਨਵਰ ਹੈਗਾ ਇੱਥੇ ਤੇ ਬਾਈ ਕਿਹੜੇ ਕਿਹੜੇ ਪੰਛੀ ਹੈਗੇ ਇਹ ਆਪਣੇ ਕੋਲੇ? ਜਿਵੇਂ ਆਹ ਹੈਗਾ ਟਰਕੀ, ਇਹਦਾ ਕੀ ਰੇਟ ਆ?
ਇਹ ਟਰਕੀ ਹੈ ਬਈ। ਆ ਯਾਰ ਇਹ ਪੰਜ ਹਜ਼ਾਰ ਦਾ ਬਈ, ਅਮਰੀਕਨ ਟਰਕੀ ਹੈ ਇਹ ਤਾਂ।
ਪੰਜ ਹਜ਼ਾਰ ਦਾ ਜੋੜਾ ਕਿ ਇਕੱਲਾ ਹੀ?
ਹਾਂਜੀ, ਨਹੀਂ ਨਹੀਂ ਕੱਲਾ ਇਹ ਬਈ, ਫੀਮੇਲ ਵੇਚੀ ਆ ਹੁਣ ਪੱਚੀ ਸੌ ਰੁਪਏ ਦੀ ਫੀਮੇਲ।
ਅੱਛਾ, ਅਮਰੀਕਨ ਟਰਕੀ ਹੈ। ਅੱਛਾ, ਤੇ ਆਪਣੇ ਦੇਸੀ ਬੱਤਖਾਂ ਹੀ ਆ।
ਇਹ ਦੂਜੀਆਂ ਵੱਧ ਜਿਹੜੀਆਂ ਆਪਣੇ ਹੱਥ ਟੋਬੇ 'ਚ ਫਿਰਦੇ ਹੁੰਦੇ ਆ।
ਤੇ ਇਹਨਾਂ ਦਾ ਕੀ ਫਰਕ ਆ ਜਿਹੜੀਆਂ ਤਾਹਾਂ ਨੇ?
ਇਹ ਬਈ ਇਹ ਏਡੇ ਏਡੇ ਹੀ ਨੇ, ਬਸ ਸੋਹਣੀਆਂ ਲੱਗਦੀਆਂ, ਅਗਲਾ ਬਸ ਲੈ ਜਾਂਦਾ ਉਹਦੇ ਵਾਸਤੇ।
ਇਹ ਤਾਂ ਨਹੀਂ ਡਰੀ ਮਰਦੀਆਂ?
ਅਹ ਨਹੀਂ ਆਏ ਮਾੜੀ ਮੋਟੀ ਆਏ ਤਾਂ ਹੁਣ ਮਾੜੀਆਂ ਮੋਟੀਆਂ ਤਾਂ ਮਾਰਦੇ ਨਹੀਂ ਹੁੰਦੇ ਮੰਮੀ।
ਉਹ ਵੱਖਰੀ ਹੈਗੀ, ਉਹ ਸੋਹਣੀ ਆ ਨਾ।
ਹਾਂ, ਆ ਇਹਨਾਂ ਦੇ ਬੱਚੇ ਤਿੰਨ ਤਿੰਨ ਮਹੀਨਿਆਂ ਦੇ ਆ, ਉਹ ਚਿੱਟੇ ਇਹਨਾਂ ਦੀਆਂ ਚਿੱਟੀਆਂ ਦੀ ਨੇ।
ਅੱਛਾ,
ਇਹ ਹੈਗਾ ਹਜ਼ਾਰ ਰੁਪਏ ਦਾ ਤਾਂ ਵਾਲਿਆਂ ਦਾ ਬੱਚਿਆਂ ਦਾ, ਤੇ ਆ ਜਿਹੜੇ ਖਾਕੀ ਨੇ ਵਿਚਾਲੜੀਆਂ, ਇਹ ਚੌਦਾਂ ਸੌ ਰੁਪਏ ਦਾ ਜੋੜਾ।
ਤੇ ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਫਾਰਮ ਕਿੱਥੇ ਆ ਇਹਨਾਂ ਦਾ?
ਅਹ ਫਾਰਮ ਬਾਈ ਭਾਗੀ ਬਾਂਦਰ ਹੈਗਾ।
ਭਾਗੀ ਜਾਂਦਾ, ਉਹ ਬੋਰਡ ਲੱਗਿਆ ਹੁੰਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ। ਇਹ ਮੁੰਡਾ ਭਾਗੀ ਬਾਂਦਰ ਦਾ ਦੋਸਤ ਮੇਰਾ ਤੇ ਸਾਡੇ ਦੋਨਾਂ ਦਾ ਸਾਂਝਾ ਹੈਗਾ ਉੱਥੇ ਜਾਨਵਰ ਸਾਡੇ ਭਾਗੀ ਬਾਂਦਰ ਹੁੰਦੇ ਬਈ।
ਇਹ ਸਾਰੇ ਜਾਨਵਰ ਉੱਥੋਂ ਮਿਲ ਜਾਣਗੇ।
ਹਾਂ, ਬਸ ਭਾਗੀ ਬਾਂਦਰ ਜ਼ਿਆਦੇ ਹੁੰਦੇ ਆ ਪਿੰਡ ਰਾਪਰ ਥੋੜੇ ਘੱਟ ਹੁੰਦੇ ਹੈਗੇ।
ਅੱਛਾ, ਤੇ ਜਿਵੇਂ ਆਹ ਕਬੂਤਰ ਆ ਗਏ, ਇਹਨਾਂ ਦਾ ਕੀ ਰੇਟ ਆ?
ਹਾਂ, ਉਹ ਸਾਰੇ ਬਸ ਇਹ ਲੱਗੇ ਕਬੂਤਰ ਆ ਗਏ। ਹਾਂ,
ਸੋਹਣੇ ਵਾਲੇ ਹੈਗੇ ਤਾਂ।
ਇਹਨਾਂ ਦਾ ਆ ਤਾਂ ਇੱਕ ਆਪ ਇੱਕ ਪੰਦਰਾਂ ਸੌ ਦਾ ਜੋੜਾ ਤੇ ਇੱਕ ਉਧਰ ਪਰਾਂ ਬੈਠਿਆ ਉਹ, ਉਹਨਾਂ ਚ ਇੱਕ ਪੱਚੀ ਸੌ ਦਾ, ਇੱਕ ਪੰਦਰਾਂ ਸੌ ਰੁਪਏ ਦਾ ਜੋੜਾ, ਉਹ ਪਰਾਂ ਬੈਠੇ ਨੇ ਜਿਹੜੇ।
ਹੂੰ ਹਾਂ, ਉਹ ਉਧਰ ਲਾਈ, ਉਹ ਬੈਠੇ ਉਹਦੇ ਦੂਜੇ ਆ, ਉਹਨਾਂ ਦੇ ਪੈਰ ਵੀ ਬੜੇ ਸੋਹਣੇ ਆ। ਜਿਹੜੀਆਂ ਤਾਹਾਂ ਨੇ ਉਹ ਚਿੜੀਆਂ ਜੀਆਂ
ਉਹ ਰੰਗ ਬਰੰਗੀਆਂ ਚਿੜੀਆਂ, ਉਹ ਛੇ ਸੌ ਦਾ ਜੋੜਾ।
ਕੀ? ਛੇ ਸੌ ਦਾ ਜੋੜਾ। ਹਾਂਜੀ ਹਾਂਜੀ।
ਹਾਂ, ਆਹਾ, ਹਾਂ ਸਹੀ ਗੱਲ ਹੈ, ਇਹ ਛੇ ਸੌ ਦਾ।
ਐਂ ਲੱਗਦਾ ਜਿਵੇਂ ਚੁੰਝ ਹੀ ਨਹੀਂ ਹੁੰਦੀ ਇਹਨਾਂ ਦੇ। ਆਹ ਵਕਤ ਤਾਂ ਉਹ ਛੇਵੀਂ ਆ।
ਇਹ ਤਾਂ ਆਹੀ ਬੱਚੇ ਇਹੀ ਹੈ, ਸੇਮ ਹੀ ਹੈ ਤਾਂ।
ਇੱਕ ਦਿਨ ਉਧਰ ਦਿਖਾਉਣੇ ਬਈ, ਉਹ ਆ ਗਏ ਅੰਦਰ। ਆਹ ਤਾਂ ਚੁਰਚਰੇ ਚਕੋਰਾਂ ਕਹਿ ਦਿੰਦੇ ਆ।
ਚੁਰਚਰੇ ਆ ਗਏ ਤਾਂ ਚਕੋਰਾਂ ਕਹਿੰਦੇ ਆ। ਇਹ ਕਾਲੀਆਂ ਤਾਂ ਪੰਦਰਾਂ ਸੌ ਰੁਪਏ ਦਾ ਜੋੜਾ ਹੈ।
ਠੀਕ ਆ। ਜਾਂ ਚਿੱਟੀਆਂ
ਜਿਹੜੀਆਂ ਚਿੱਟੀਆਂ ਨੇ ਇਹਨਾਂ ਦਾ ਪੱਚੀ ਸੌ ਦਾ ਜੋੜਾ ਹੈ। ਗਿਨੀ ਪੈਗ,
ਤੇ ਆਹ ਚੂਹੇ
ਇਹ ਗਿਨੀ ਪੈਗ ਇਹ ਆ ਗਿਆ ਬਈ ਹਜ਼ਾਰ ਰੁਪਏ ਦਾ ਜੋੜਾ।
ਹਜ਼ਾਰ ਰੁਪਏ ਦਾ ਜੋੜਾ।
ਹਾਂਜੀ ਹਾਂਜੀ।
ਜੀ ਆਪਾਂ ਵੀ ਬਾਈ ਤੋਂ ਮਿਲਿਆ ਹੈਗਾ। ਤੇ ਬਾਈ ਦਾ ਪਿੰਡ ਹੈਗਾ ਰਾਏਪੁਰ ਤੇ ਇਹਨਾਂ ਦਾ ਫਾਰਮ ਹੈਗਾ ਭਾਗੀ ਬਾਂਦਰ।
ਹਾਂ ਤਾਂ ਹਜ਼ਾਰ। ਹਾਂਜੀ ਹਾਂਜੀ।
ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਤਾਂ ਇਹਨਾਂ ਦਾ ਬੋਰਡ ਲੱਗਿਆ ਹੋਇਆ, ਆਪਾਂ ਸਾਹਮਣੇ ਸਕਰੀਨ ਦੇ ਉੱਤੇ ਦਿਖਾ ਦਾਂਗੇ ਤੇ ਬਾਈ ਨੂੰ ਮਿਲ ਸਕਦੇ ਹੈਗੇ। ਤੇ ਹੋਰ ਵੀ ਕੋਈ
ਇੱਕ ਆ ਪੰਦਰਾਂ ਸੌ ਦਾ ਬਈ, ਇੱਕ ਤਾਂ ਆ ਗੋਲੇ ਆ ਜਿਹੜੇ ਉਹ ਥੱਲੇ ਵਾਲਾ ਚੀਨਿਆਂ ਦਾ ਯਾਰ।
ਉਹ ਚੀਨੇ ਕਬੂਤਰ ਵੀ ਬੈਠੇ।
ਉਹ।